ਕਿਸੇ ਨੂੰ ਸਰੀਰਕ ਰੋਗ ਲੱਗਾ ਹੁੰਦਾ ਹੈ, ਉਹ ਪੁੱਛਦਾ ਵੀ ਮੈਂ ਕਿਹੜਾ ਪਾਠ ਕਰਾਂ, ਕਿਹੜਾ ਸ਼ਬਦ ਪੜ੍ਹਾਂ। ਜਾਪ ਸਾਹਿਬ 'ਚ ਇੱਕ ਪੰਕਤੀ ਆਉਂਦੀ ਹੈ, ਨਮੋ ਰੋਗ ਹਰਤਾ। ਨਮਸਕਾਰ ਕੀਤੀ ਹੈ ਗੁਰੂ ਗੋਬਿੰਦ ਸਿੰਘ ਨੇ ਕਿਹਨੂੰ? ਰੋਗ ਹਰਤਾ, ਬਿਮਾਰੀ ਦਾ ਖਾਤਮਾ ਕਰਨ ਵਾਲੇ ਨੂੰ। ਮਹਾਰਾਜ ਕਹਿੰਦੇ ਪ੍ਰਮਾਤਮਾ ਤੈਨੂੰ ਨਮਸਕਾਰ ਹੈ, ਤੂੰ ਸਾਡੇ ਰੋਗਾਂ ਨੂੰ, ਬਿਮਾਰੀਆਂ ਨੂੰ ਖਤਮ ਕਰ ਦਿੰਦਾ ਜੜ੍ਹਾਂ ਤੋਂ ਹੀ। ਜਿਹੜਾ ਜਾਪ ਸਾਹਿਬ ਦਾ ਪਾਠ ਕਰੇ ਉਹਦੇ ਰੋਗ ਖਤਮ ਹੁੰਦੇ ਆ, ਇਹ ਤਾਕਤ ਹੈ। ਦੂਸਰਾ, ਘਰ ਵਿੱਚ ਕਲੇਸ਼ ਵੀ ਹੁੰਦਾ, ਆਪਾਂ ਫਿਰ ਉਸ ਤੋਂ ਪਰੇਸ਼ਾਨ ਹੁੰਦੇ ਆ। ਤੇ ਜਾਪ ਸਾਹਿਬ ਦੇ ਵਿੱਚ ਇੱਕ ਸ਼ਬਦ ਆਉਂਦਾ ਮਹਾਰਾਜ ਦਾ, ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ। ਕਹਿੰਦੇ ਜਿਹੜਾ ਕਲੇਸ਼ ਹੈ ਨਾ, ਇਹ ਕਲੇਸ਼ ਨੂੰ ਕਰਾਉਣ ਵਾਲਾ ਵੀ ਰੱਬ ਹੈ। ਤੇ ਜੇ ਕਲੇਸ਼ ਤੋਂ ਬਚਣਾ ਹੈ ਫਿਰ ਤੂੰ ਰੱਬ ਨੂੰ ਨਮਸਕਾਰ ਕਰ। ਅੱਜ ਕਲੇਸ਼ ਪਿਆ ਏ, ਤੂੰ ਪ੍ਰਮਾਤਮਾ ਦਾ ਨਾਮ ਲੈ, ਜਾਪ ਸਭ ਕਰ।